ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਤੇ ਅੱਜ ਦੀ ਵੀਡੀਓ ਬੜੀ ਖਾਸ ਤੇ ਬੜੀ ਖੂਬਸੂਰਤ ਆ। ਅੱਜ ਤੁਹਾਨੂੰ ਉਹ ਲੋਕੇਸ਼ਨ ਦਿਖਾ ਰਹੇ ਆ ਜਿਸ ਲੋਕੇਸ਼ਨ ਤੇ ਐਮੀ ਵਿਰਕ ਤੇ ਸਿੰਮੀ ਚਾਹਲ ਦੀ ਫਿਲਮ ਬੰਬੂਕਾਟ ਦੀ ਸ਼ੂਟਿੰਗ ਹੋਈ ਸੀ। ਤੇ ਦੋਸਤੋ, ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ ਹਜ਼ਾਰਾ ਸਿੰਘ ਵਾਲਾ ਸਰਹੱਦੀ ਪਿੰਡ ਆ ਤੇ ਉਸ ਪਿੰਡ ਦੇ ਵਿੱਚ ਇਹ ਜਿਹੜਾ ਘਰ ਬਣਿਆ ਹੋਇਆ ਹੈ, ਬਹੁਤ ਖੂਬਸੂਰਤ ਘਰ ਆ। ਦੋਸਤੋ, ਲੋਕੇਸ਼ਨ ਤਾਂ ਤੁਸੀਂ ਫਿਲਮ ਦੀ ਨਾਲ-ਨਾਲ ਦੇਖੋਗੇ ਤੇ ਤੁਹਾਨੂੰ ਇਹ ਘਰ ਦੇਖ ਕੇ ਵੀ ਆਨੰਦ ਆਵੇਗਾ। ਬੜਾ ਸੋਹਣਾ ਪੁਰਾਣਾ ਕੱਚਾ ਘਰ ਆ, ਦੋਨੋਂ ਸਾਈਡ ਤੇ ਇਸ ਤੇ ਚੁਬਾਰੇ ਬਣੇ ਹੋਏ ਆ, ਜੋ ਫਿਲਮ ਦੀ ਸ਼ੂਟਿੰਗ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਸੀ। ਇਹ ਵੀ ਸਾਰਾ ਜਿਹੜਾ ਸੈੱਟ ਦੇ ਵਿੱਚ ਹੀ ਤਿਆਰ ਕੀਤਾ ਗਿਆ ਸੀ, ਇਹ ਵੀ ਸੈੱਟ ਦਾ ਹਿੱਸਾ ਸੀ ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਦੋਸਤੋ, ਇਹ ਸੱਤ ਅੱਠ ਸਾਲ ਪਹਿਲਾਂ ਫਿਲਮ ਆਈ ਸੀ ਬੰਬੂਕਾਟ ਤੇ ਬੜੀ ਖੂਬਸੂਰਤ ਫਿਲਮ ਸੀ, ਬਹੁਤ ਸੋਹਣੀ ਸਟੋਰੀ ਸੀ ਇਸ ਦੀ ਤੇ ਜਿਹੜੀ ਸ਼ੂਟਿੰਗ ਲੋਕੇਸ਼ਨ ਸੀ ਉਹ ਤਾਂ ਤੁਸੀਂ ਵੀਡੀਓ ਦੇ ਵਿੱਚ ਹੁਣ ਵੀ ਦੇਖ ਰਹੇ ਹੋ ਕਿੰਨੀ ਖੂਬਸੂਰਤ ਆ। ਤੇ ਇਹ ਸ਼ਾਮ ਦੇ ਸਮੇਂ ਦਾ ਵਿਊ ਆ ਤੇ ਤੁਸੀਂ ਦੇਖ ਰਹੇ ਹੋ ਇਹ ਪਿੰਡ ਦੇ ਬਾਹਰ-ਬਾਹਰ ਖੇਤਾਂ ਦੇ ਵਿੱਚ ਘਰ ਆ, ਪਿੰਡ ਦੇ ਬਿਲਕੁਲ ਨਾਲ ਹੀ ਆ। ਇਹ ਇਸ ਦੀ ਜਿਹੜੀ ਛੱਤ ਆ, ਦੋਨੋਂ ਸਾਈਡ ਤੋਂ ਚੁਬਾਰੇ ਆ, ਤੁਹਾਨੂੰ ਉਹ ਵੀਡੀਓ ਦੇ ਵਿੱਚ ਦਿਖਾ ਰਹੇ ਆ। ਤੇ ਕਿੰਨਾ ਵੱਡਾ ਇਸ ਦਾ ਜਿਹੜਾ ਵਿਹੜਾ ਹੈ ਕੱਚਾ, ਇਹ ਸਾਹਮਣੇ ਕੱਚੀਆਂ ਜਿਸ ਤਰ੍ਹਾਂ ਪੌੜੀਆਂ ਚੜ੍ਹੀਆਂ ਹੋਈਆਂ ਨੇ ਤੇ ਇਹ ਪੁਰਾਣਾ ਚੌਂਕਾ ਹੈ। ਸਾਰੀ ਜਿਹੜੀ ਮੇਨ ਸ਼ੂਟਿੰਗ ਸੀ ਇੱਕ ਪਾਰਟ ਫਿਲਮ ਦਾ, ਉਹ ਇਸੇ ਘਰ ਦੇ ਵਿੱਚ ਹੀ ਫਿਲਮਾਇਆ ਗਿਆ ਸੀ, ਜਿਹੜਾ ਕਿ ਐਮੀ ਵਿਰਕ ਦਾ ਘਰ ਦਿਖਾਇਆ ਜਾਂਦਾ ਹੈ ਇਸ ਫਿਲਮ ਦੇ ਵਿੱਚ। ਤੇ ਬਾਕੀ ਦੋਸਤੋ, ਜਿਹੜੇ ਕੱਚੇ ਘਰ ਨੇ, ਅੱਜ ਕੱਲ੍ਹ ਕੱਚਾ ਕਮਰਾ ਜਾਂ ਕੱਚਾ ਘਰ ਛੋਟੇ-ਮੋਟੇ ਕਿਤੇ ਮਿਲ ਜਾਂਦੇ ਆ, ਪਰ ਇਹ ਇੱਕ ਹਵੇਲੀ ਦੀ ਤਰ੍ਹਾਂ ਬਣਿਆ ਹੋਇਆ ਘਰ ਆ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਬਹੁਤ ਵੱਡਾ ਵਿਹੜਾ ਹੈ ਇਸ ਘਰ ਦਾ। ਇਹ ਸਾਹਮਣੇ ਥੱਲੇ ਕਮਰੇ ਤੇ ਉੱਪਰ ਚੁਬਾਰੇ ਨੇ। ਨਾਲ ਨਾਲ ਮੈਂ ਸਕਰੀਨਸ਼ਾਟ ਵੀ ਸਾਂਝੇ ਕਰ ਰਿਹਾ ਜਿਹੜੇ ਤੁਸੀਂ ਦੇਖ ਰਹੇ ਹੋ ਇਸ ਫਿਲਮ ਦੇ। ਤੇ ਇਸ ਦਾ ਜਿਹੜਾ ਕੁਛ ਹਿੱਸਾ ਸੀ ਉਹ ਦੋਸਤੋ ਇਸ ਹਵੇਲੀ 'ਚ ਫਿਲਮਾਇਆ ਗਿਆ ਸੀ। ਇਹ ਪਿੰਡ ਕਾਮਲਵਾਲਾ ਮੱਲਾਂ ਵਾਲੇ ਦੇ ਨੇੜੇ ਆ ਤੇ ਇਹ ਦਰਗਾਹ ਦੇ ਵੀ ਕੋਈ ਸੀਨ ਸੀ ਜਿਹੜੇ ਆਪਾਂ ਵੀਡੀਓ ਦੇ ਵਿੱਚ ਦੇਖੇ ਸੀ। ਤਾਂ ਦੋਸਤੋ, ਇਹ ਤੁਹਾਨੂੰ ਵੀਡੀਓ ਵਧੀਆ ਲੱਗੀ, ਅੱਗੇ ਦੋਸਤਾਂ ਦੇ ਨਾਲ ਸਾਂਝੀ ਜ਼ਰੂਰ ਕਰਿਓ। ਧੰਨਵਾਦ।